ਜੀਵਨ ਕੀ ਆਣ ਕੇ ਕੱਲੀ ਬਹਿ ਗਈ ਆਂ ਇੱਥੇ, ਕੋਈ ਗੱਲ ਹੋਈ ਆ?
ਉਹ ਨਹੀਂ ਨਹੀਂ।
ਹੈਂ?
ਕੋਈ ਗੱਲ ਨੀ ਗੀ, ਤੁਹਾਨੂੰ ਓਦਾਂ ਹੀ ਲੱਗਣ ਡਿਆ ਵਾ। ਗੱਲ ਕਾਦੀ ਹੋਣੀ ਆ?
ਮੈਨੂੰ ਤਾਂ ਇਉਂ ਲੱਗਣਾ ਕਿ ਤੂੰ ਰੋਈ ਵੀ ਹੈਗੀ ਆ।
ਉਹ ਨਹੀਂ ਬਾਬਾ, ਮੈਂ ਨੀ ਗੀ ਰੋਈ।
ਹੈਂ?
ਠੀਕ ਆ ਸਭ ਕੁਛ, ਐਵੇਂ ਲੱਗਣ ਡਿਆ ਤੁਹਾਨੂੰ।
ਮੇਰੀ ਗੱਲ ਸੁਣ ਲਾ, ਜੇ ਕੋਈ ਰਿਸ਼ਤੇ ਦੀ ਗੱਲਬਾਤ ਹੈਗੀ ਆ, ਨਹੀਂ ਤੇ ਪੈਣ ਢੱਠੇ ਖੂਹ 'ਚ। ਮੈਂ ਤੇ ਬੰਦੇ ਚੰਗੇ ਲੱਭ ਕੇ ਦਿੱਤੇ ਸੀ, ਬਾਕੀ ਇਹਨਾਂ ਦੀ ਮਰਜ਼ੀ ਆ। ਅਸੀਂ ਕੋਈ ਵਿੱਚੋਂ ਲੈਣਾ ਵਾ?
ਉਹ ਬਾਬਾ, ਮੈਂ ਵੀ ਇਹੋ ਗੱਲ ਕਹਿਣ ਡਈ ਆ, ਸਾਡਾ ਫਰਜ਼ ਸੀਗਾ ਦੱਸ ਪਾਉਣ ਦਾ। ਜੇ ਅਗਲੇ ਨੂੰ ਪਸੰਦ ਹੋਊ ਤਾਂ ਦੱਸ ਦੇਣਗੇ, ਨਹੀਂ ਤੇ ਫਿਰ ਇਹਦੀ ਮਰਜ਼ੀ।
ਉਹ ਤੇ ਗੱਲ ਵਾ, ਮੈਂ ਤਾਂ ਕਹਿਣਾ ਜੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨੀ ਗੀ।
ਉਹ ਮੈਂ ਟੈਨਸ਼ਨ ਨੀ ਗੀ ਕੋਈ ਵੀ ਲੈਣ ਡਈ, ਕੋਈ ਗੱਲ ਨੀ ਗੀ ਇਹੋ ਜੀ। ਬਾਕੀ ਗੱਲ ਸੰਜੋਗਾਂ ਦੀ ਹੁੰਦੀ ਆ, ਜਿੱਥੇ ਕੁੜੀ ਦੇ ਸੰਜੋਗ ਹੋਣਗੇ ਆਪੇ ਹੋ ਜਾਊਗਾ।
ਅਸੀਂ ਵੀ ਕੰਮਕਾਰ ਵਾਲੇ ਬੰਦੇ ਆ, ਐਡੇ ਵਿਹਲੇ ਅਸੀਂ ਵੀ ਹੈ ਨੀ ਗੇ, ਇੱਥੇ ਬੈਠੇ ਰਹੀਏ ਇਹਨਾਂ ਦੀ ਹਾਂ ਹੂੰ ਸੁਣਦੇ, ਠੀਕ ਆ?
ਨਹੀਂ ਨਹੀਂ, ਉਹ ਤੇ ਗੱਲ ਤੁਹਾਡੀ ਠੀਕ ਵਾ। ਉਹ ਤੇ ਚੱਲ ਨਿਆਣੇ ਜਿੱਦ ਕਰਦੇ ਤਾਂ ਕਰਕੇ ਇੱਥੇ ਆ ਜੀਦਾ ਵਾ, ਉਹਦਾ ਤੁਹਾਨੂੰ ਪਤਾ ਹੀ ਆ ਨਾ ਫਿਰ।
ਉਹ ਗੱਲ ਤੇ ਤੇਰੀ ਠੀਕ ਵਾ, ਪਰ ਨਾ ਮੈਨੂੰ ਕੋਈ ਗੱਲ ਨਾ ਲੱਲ ਕੋਈ ਚੰਗੇ ਨਹੀਂ ਲੱਗਣ ਡੇ ਇਹਨਾਂ ਦੇ।
ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਗੱਲਾਂ ਚੋਂ ਕੀ ਲੈਣਾ? ਸਾਡਾ ਫਰਜ਼ ਹੀ ਦੱਸ ਪਾਉਣ ਦਾ, ਅਸੀਂ ਦੱਸ ਵੀ ਪਾਤੀ, ਮੁੰਡਾ ਵੀ ਵਿਖਾਲਤਾ। ਹੁਣ ਮਰਜ਼ੀ ਤੇ ਅਗਲਿਆਂ ਦੀ ਆ ਨਾ, ਅਗਲਿਆਂ ਦੀ ਧੀ ਆ, ਉਹਨਾਂ ਨੇ ਕਿੱਦਾਂ ਹਾਂ ਕਰਨੀ ਕਿ ਨਾ ਕਰਨੀ। ਅਜੇ ਇੰਨਾ ਚੰਗਾ ਵਾ ਆਪਾਂ ਮੁੰਡੇ ਨਾਲ ਗੱਲ ਨਹੀਂ ਕੀਤੀ ਕੋਈ।
ਤੇਰੇ ਭਰਾ ਦਾ ਕੋਈ ਫਰਜ਼ ਨਹੀਂ ਬਣਦਾ? ਮੇਰਾ ਭੈਣ ਤੇ ਭਣੋਈ ਆਣ ਕੇ ਬੈਠੇ ਆ ਤੇ ਮੈਂ ਉਹਨਾਂ ਦੇ ਕੋਈ ਪੱਲੇ ਪਾਵਾਂ, ਹੈਂ?
ਮੇਰੀ ਗੱਲ ਸੁਣੋ, ਉਹ ਜਿਹੜੀ ਜਨਾਨੀ ਆ ਨਾ, ਉਹ ਭਰਜਾਈ ਮੇਰੀ ਆ, ਉਹ ਕਿਸੇ ਦਾ ਤਣ ਪਤਣ ਲੱਗਣ ਦਵੇ ਕਿਸੇ ਪਾਸੇ ਤੇ ਉਹ ਕਿਸੇ ਗੱਲ ਪਾਸੇ ਲਾਵੇ ਵਿਚਾਰਾ। ਉਹ ਤੇ ਉਹ ਨਹੀਂ ਕਿਸੇ ਦੀ ਗੱਲ ਮੰਨਦੀ। ਤੁਹਾਨੂੰ ਪਤਾ ਮਰਜ਼ੀਆਂ ਤੇ ਆਪਣੀਆਂ ਕਰਦੀ ਫਿਰਦੀ ਆ, ਆਪਣੀ ਹੁਕਮ ਕਰਦੀ ਫਿਰਦੀ ਸਾਰੇ ਘਰ ਦੇ ਵਿੱਚ ਵੀ ਸਾਰੀਆਂ ਮੇਰੀਆਂ ਚਾਲਾਂ ਚੱਲਣ।
ਜੇ ਇਹੋ ਜਿਹਾ ਕੰਮ ਮੈਂ ਟਕਰਾਤਾ ਸੀ ਨਾ, ਜੇ ਸਾਰੀ ਜ਼ਿੰਦਗੀ ਇਹੋ ਜਿਹੇ ਬੰਦੇ ਲੱਭ ਜਾਣਗੇ ਤੇ ਮੈਨੂੰ ਫੇੜੇ ਮੂੰਹ ਕਹਦੀ।
ਚੱਲ ਅਸੀਂ ਤੇ ਆਪਣੇ ਵੱਲੋਂ ਭਲਾ ਸੋਚਣ ਡੇ ਸੀਗੇ ਵੀ ਮੁੰਡਾ ਭਲਾ ਮਾਨਸ ਵਾ, ਹੈਂ, ਨਾਲੇ ਇੰਨਾ ਪੜ੍ਹਿਆ ਲਿਖਿਆ ਵਾ, ਖਾਂਦਾ ਪੀਂਦਾ ਕੁਛ ਨਹੀਂ, ਨਾਲੇ ਜ਼ਮੀਨ ਜਾਇਦਾਦ ਖੁੱਲੀ ਆ। ਅੱਗੋਂ ਇਹਨਾਂ ਦੇ ਕਰਮ, ਅਸੀਂ ਕੀ ਲੈਣਾ ਇਹ ਚੋਂ?
ਉਹ ਮੈਂ ਤਾਂ ਆਖਿਆ ਚੱਲ ਵੀ ਬੰਦੇ ਸਾਰੇ ਪਾਸੇ ਹੀ ਆਪਣੇ ਆ, ਚੰਗਿਆਂ ਬੰਦਿਆਂ ਨਾਲ ਮੱਥਾ ਲੱਗ ਜਾਊਗਾ ਤੇ ਧੀ ਭੈਣ ਦੀ ਜ਼ਿੰਦਗੀ ਸੌਖੀ ਲੰਘ ਜਾਊਗੀ। ਮੰਨਦੇ ਮੰਨਦੇ ਠੀਕ ਆ, ਨਹੀਂ ਤੇ ਚੱਲ ਚੱਲੀਏ ਆਪਾਂ ਘਰ ਨੂੰ ਫਿਰ, ਦਫਾ ਹੁੰਦੇ ਪਰੇ ਆ, ਅਸੀਂ ਕੋਈ ਲੈ ਕੇ ਨਹੀਂ ਖਾਧਾ ਕਿਸੇ ਕੋ।
ਚੱਲ ਮਰਜ਼ੀ ਇਹਨਾਂ ਦੀ।
ਮੇਰੀ ਗੱਲ ਸੁਣ, ਮੈਨੂੰ ਤੇ ਨਾ ਦਾਲ 'ਚ ਕਾਲਾ ਕੋ ਹੋਰ ਹੀ ਲੱਗਣ ਡਿਆ ਵਾ ਵੀ ਕੁੜੀ ਚੰਡੀਗੜ੍ਹ ਪੜ੍ਹਦੀ, ਕਿਤੇ ਹੋਰ ਤੇ ਨੀ ਕੋਈ ਚੱਕਰ?
ਚੰਡੀਗੜ੍ਹ ਕਾਹਦਾ ਚੱਕਰ ਹੋਣਾ ਉਹਦਾ? ਭਤੀਜੀ ਤੇ ਮੇਰੀ ਆ ਨਾ, ਮੈਨੂੰ ਨਹੀਂ ਲੱਗਦਾ ਵੀ ਕੁੜੀ ਸਾਡੀ ਗਲਤ ਹੋਊਗੀ।
ਕਿਉਂਕਿ ਕੱਲ ਨਾ ਇੱਥੇ ਥੋੜੀ ਬਹੁਤੀ ਬਵੀ ਗੱਲਬਾਤ ਸੁਣੀ ਆ। ਸੰਨੀ ਉਹਨੂੰ ਕਹਿਣ ਡਿਆ ਸੀ ਵੀ ਕਿਹਨੂੰ ਫੋਨ ਕਰਨ ਦੀ ਆ ਤੂੰ।
ਤੁਸੀਂ ਕਿੱਥੋਂ ਸੁਣ ਲਿਆ?
ਹੈਂ? ਹੁਣ ਮੈਨੂੰ ਨਹੀਂ ਪਤਾ ਵੀ ਕਿੰਨਾ ਸਹੇਲੀ ਨਾਲ ਲੱਗੀ ਕਿ ਕੀ ਗੱਲਬਾਤ, ਮੈਂ ਤੇ ਤੈਨੂੰ ਜਿੰਨੀ ਕੁ ਗੱਲ ਦਾ ਮੈਨੂੰ ਪਤਾ ਮੈਂ ਤੈਨੂੰ ਦੱਸਤੀ ਆ।
ਓਦਾਂ ਹੀ ਕਹਿੰਦਾ ਹੋਣਾ ਵਾ। ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਐਵੇਂ ਬਹੁਤੀਆਂ ਗੱਲਾਂ ਕਰੋ।
ਅਗਲੀ ਤੁਹਾਨੂੰ ਪਤਾ ਜਦੋਂ ਨਿਆਣੇ ਚੰਡੀਗੜ੍ਹ ਪੜ੍ਹਦੇ ਆ ਤੇ ਫਿਰ ਅਗਲਿਆਂ ਦੀ ਮਾੜਾ ਮੋਟਾ ਤੇ ਮਨ ਹੁੰਦਾ ਹੀ ਆ ਹੋਰ ਹਿਸਾਬ ਦਾ। ਚੱਲ ਕੋਈ ਨਹੀਂ, ਮੈਂ ਨਾ ਕਰਨੀ ਆ ਤਿਆਰੀ ਤੇ ਫਿਰ ਅਸੀਂ ਚੱਲ ਜਾਂਦੇ ਆ ਆਪਣੇ ਪਿੰਡ, ਹੋਰ ਕੀ ਆ, ਜਾਣਾ ਤੇ ਹੈ ਹੀ ਆ, ਨਾਲੇ 2 ਦਿਨ ਹੋ ਗਏ ਸਾਨੂੰ ਆਇਆਂ ਨੂੰ।
ਆਹੋ ਚੱਲ ਇੱਕ ਵਾਰੀ ਨਾ ਉੱਤੋਂ ਮਾੜਾ ਜਿਹਾ ਹੰਘਾਲ ਲਾ, ਜੇ ਗੱਲ ਬਣਦੀ ਠੀਕ ਹੈ ਤੇ ਚੱਲ ਚੱਲੀਏ ਜਾ ਕੇ ਆਪਣੇ ਕੰਮ ਧੰਦਾ ਵੇਖੀਏ।
ਔਰ ਮੈਂ ਨੀ ਜੀ ਹੁਣ ਕਿਸੇ ਨੂੰ ਕਹਿਣਾ, ਘੜੀ ਘੜੀ ਮੈਨੂੰ ਕਹਿੰਦਾ ਸ਼ਰਮ ਆਉਂਦੀ, ਹੁਣ ਮੈਂ ਉੱਥੇ ਕੁਛ ਲੈ ਕੇ ਖਾਧਾ ਵਾ ਐਵੇਂ ਕਹਿੰਦੀ ਫਿਰਾਂ ਮੈਂ।
ਤੇ ਚੱਲ ਫਿਰ ਤਿਆਰੀ ਬਣ, ਫਿਰ ਚੱਲੀਏ ਫਿਰ ਐਵੇਂ ਬੈਠੇ ਆ ਇੱਥੇ ਬੇਇੱਜ਼ਤੀ ਕਰਾਉਣ ਵਾਸਤੇ, ਹੱਦ ਹੋਈ ਇਹਨਾਂ ਵਾਲੀ।
ਹਾਏ ਹੁਣ ਮੈਂ ਕੀ ਕਰਾਂ, ਇਹਨਾਂ ਨੂੰ ਤੇ ਪਤਾ ਚੱਲ ਗਿਆ ਵਾ। ਸਨੀ ਵੀਰ ਵੀ ਹੁਣ ਚੁੱਪ ਨਹੀਂ ਕਰਨ ਡੇ, ਸਾਰਿਆਂ ਨੂੰ ਦੱਸੀ ਜਾਣ ਡੇ ਆ। ਹੁਣ ਤੇ ਇਹਨਾਂ ਨੇ ਮੈਨੂੰ ਚੰਡੀਗੜ੍ਹ ਵੀ ਨਹੀਂ ਜਾਣ ਦੇਣਾ।
ਅਮਨ, ਕੀ ਗੱਲਾਂ ਕਰੀ ਜਾਣ ਡਈ ਇਕੱਲੀ?
ਕੁਛ ਨਹੀਂ ਭਾਬੀ ਜੀ, ਉੱਦਾਂ ਹੀ।
ਤੇ ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਮੈਂ ਨਾ ਗੁਸ਼ਨ ਨੂੰ ਪੁੱਛਿਆ ਸੀ, ਉਹ ਨਹੀਂ ਮੰਨੇ, ਉਹ ਕਹਿੰਦੇ ਨਹੀਂ ਅਮਨ ਕਿਸੇ ਮੁੰਡੇ ਨਾਲ ਹੀ ਗੱਲ ਕਰਨ ਡਈ ਸੀ।
ਭਾਬੀ ਜੀ ਨਹੀਂ, ਵੀਰ ਨੂੰ ਭੁਲੇਖਾ ਲੱਗਾ ਵਾ।
ਤੇ ਹੁਣ ਮੇਰੀ ਭੈਣ ਜੇ ਕੋਈ ਗੱਲ ਹੈਗੀ ਏਦਾਂ ਦੀ ਤੇ ਤੂੰ ਮੈਨੂੰ ਦੱਸ ਦੇ। ਅਮਨ, ਕੀ ਸੋਚੀ ਪੈ ਗਈ? ਮੈਂ ਤੈਨੂੰ ਪੁੱਛਿਆ ਵਾ ਕੁਛ।
ਭਾਬੀ ਜੀ ਜੇ ਕੋਈ ਗੱਲ ਹੁੰਦੀ ਤੇ ਮੈਂ ਤੁਹਾਨੂੰ ਦੱਸ ਦੇਣਾ ਸੀ।
ਪਰ ਮੈਂ ਤੈਨੂੰ ਗੱਲ ਦੱਸਾਂ, ਗੁਸ਼ਨ ਕਦੀ ਝੂਠ ਨਹੀਂ ਬੋਲਦੇ। ਅੱਜ ਤੱਕ ਤੂੰ ਕਿੰਨੀ ਵਾਰੀ ਆਈ ਆ, ਚੰਡੀਗੜ੍ਹ ਜਾਂਦੀ ਰਹੀ, ਇੱਥੇ ਕਿੰਨੀ ਵਾਰੀ ਆਪਣੀ ਸਹੇਲੀਆਂ ਨਾਲ ਫੋਨ ਤੇ ਗੱਲ ਕਰਦੀ ਰਹੀ ਆ, ਕਦੀ ਨਹੀਂ ਉਹਨਾਂ ਤੇ ਤੇਰੇ ਤੇ ਸ਼ੱਕ ਕੀਤਾ। ਪਰ ਐਤਕੀ ਜੇ ਕੁਝ ਉਹਨਾਂ ਨੂੰ ਲੱਗਾ ਵਾ ਤੇ ਉਹਨਾਂ ਨੇ ਕਿਹਾ ਵਾ।
ਭਾਬੀ ਜੀ ਨਹੀਂ ਆ, ਮੈਂ ਦੱਸਣ ਤੇ ਡਈ, ਵੀਰ ਨੂੰ ਭੁਲੇਖਾ ਲੱਗਾ ਸੁਣਨ ਵਿੱਚ।
ਮੈਂ ਵੀ ਤੇਰੀ ਭੈਣਾਂ ਵਰਗੀ ਆ, ਜੇ ਕੋਈ ਗੱਲ ਹੈਗੀ ਤੇ ਦੱਸ ਦੇ। ਚੱਲ ਹੁਣ ਤੇ ਮੈਂ ਸੰਭਾਲ ਲੂੰਗੀ।
ਹੈ ਨਹੀਂ ਭਾਬੀ ਜੀ, ਜੇ ਕੋਈ ਹੁੰਦੀ ਮੈਂ ਦੱਸ ਦੇਣਾ ਸੀ। ਮੈਂ ਤੇ ਮੰਮੀ ਨੂੰ ਵੀ ਕਿਹਾ ਵੀ ਹੈ ਨਹੀਂ ਆ, ਪੁੱਛ ਲਓ ਭਾਵੇਂ, ਮੰਮੀ ਵੀ ਮੈਨੂੰ ਪੁੱਛਣ ਡੇ ਸੀ। ਜੇ ਮੈਂ ਤੁਹਾਨੂੰ ਦੱਸ ਸਕਣੀ, ਮੰਮੀ ਨੂੰ ਵੀ ਦੱਸ ਸਕਣੀ ਆ ਮੈਂ।
ਮੈਂ ਤੇ ਤੈਨੂੰ ਪੁੱਛਣ ਆਈ ਆ। ਉਹ ਤੇ ਚੱਲ ਕੋਈ ਗੱਲ ਨਹੀਂ, ਮੈਨੂੰ ਤੇ ਤੇਰੇ ਤੇ ਯਕੀਨ ਆ, ਪਰ ਹੁਣ ਜਿਹੜਾ ਤੇਰੇ ਭਰਾ ਦੇ ਮਨ 'ਚ ਕੀੜਾ ਵੜ ਗਿਆ ਉਹ ਕਿੱਦਾਂ ਕੱਢਣਾ ਵਾ?
ਓਦਾਂ ਹੀ ਭਾਬੀ ਜੀ, ਇਹ ਸਾਇਰਸ ਵੀ ਤੇ ਉਹ ਵੀ ਸਨੀ ਵੀਰ ਵੀ ਏਦਾਂ ਹੀ ਕਰੀ ਜਾਂਦੇ ਆ ਬਾਰ-ਬਾਰ, ਮੇਰੇ ਤੇ ਨਾ ਹੀ ਝੂਠੇ ਲਾਈ ਜਾਂਦੇ ਆ, ਐਵੇਂ ਮਾਰਦੇ ਆ।
ਚੱਲ ਆ ਫਿਰ ਬਾਹਰ ਚੱਲੀਏ, ਜੇ ਨਹੀਂ ਕੋਈ ਗੱਲ ਹੈਗੀ ਤੇ।
ਚੱਲ ਚਲੀ ਜਾਂਦੇ ਆ।
ਨਾ ਚੱਲੀ ਆ ਹੁਣ?
ਆਹੋ ਜਾਣਾ ਹੀ ਆ।
ਜੇ ਜਾਣਾ ਵਾ ਨਾ ਤੇ ਚੁੱਪ ਚਪੀਤੇ ਨਿਕਲ ਜਾ। ਆੜੇ ਸੁਮਕੇ ਜੇ ਮਾਰਨ ਡਈ ਆ ਨਾ, ਆ ਨਾ ਮਾਰੀ ਹੁਣ, ਲੱਗੀ ਸਮਝ? ਤੂੰ ਆਂਦੀ ਹੋਣੀ ਆ ਵੀ ਆ ਮੇਰਾ ਰੋਣ ਵੇਖ ਕੇ ਤੇ ਮੈਨੂੰ ਫੇਰ ਕੋਈ ਡੱਕ ਲੂਗਾ। ਠੀਕ ਵਾ, ਕਿਸੇ ਨੇ ਨੀ ਡੱਕਣਾ। ਦੂਜੀ ਗੱਲ ਸੁਣ ਲੈ ਮੇਰੀ, ਆਹ ਜਿਹੜਾ ਮੇਰੀ ਕੁੜੀ ਦਾ ਰਿਸ਼ਤਾ ਲੈ ਕੇ ਆਈ ਆ ਨਾ, ਅੱਜ ਤੇ ਆ ਗਈ ਆ, ਹੁਣ ਗਾਂਹ ਤੋਂ ਨਾ ਕਿਤੇ ਦੱਸ ਪਾਈ ਕੋਈ। ਜਿਹੋ ਜੀ ਆਪ ਆ ਉਹੋ ਜਿਹੀ ਤੇ ਮੇਰੀ ਧੀ ਦਾ ਰਿਸ਼ਤਾ ਕਰਵਾ ਦੇਣਾ ਵਾ।
ਨਾ ਸਾਨੂੰ ਕੀ ਹੋਇਆ ਵਾ, ਅਸੀਂ ਆਪਣੇ ਘਰ ਰਿਸ਼ਤੇ ਦੀ ਰੋਟੀ ਖਾ ਕੇ ਸੌਂਦੇ ਆ, ਕਿਸੇ ਕੋ ਮੰਗਦੇ ਨਹੀਂ ਫਿਰਦੇ।
ਨਹੀਂ, ਮੰਗਣ ਵਾਲੀ ਗੱਲ ਕਾਹਦੀ ਰਹਿ ਗਈ ਵਿੱਚ? ਜਿਹੜੀ ਕਿ ਇੱਜ਼ਤ ਰੋਟੀ ਖਾਣ ਡਈ ਆ ਨਾ, ਉਹ ਸਾਰਿਆਂ ਨੂੰ ਦਿਖਦਾ ਆਲੇ ਦੁਆਲੇ, ਠੀਕ ਵਾ? ਤੇ ਮੈਂ ਆਪਣੀ ਧੀ ਇਹੋ ਜਿਹੀ ਥਾਂ ਨਹੀਂ ਵਿਆਹੁਣੀ। ਚੰਗੀ ਭਲੀ ਪੜ੍ਹਨ ਡਈ ਆ ਮੇਰੀ ਧੀ, ਕੱਲੀ ਕੱਲੀ ਹੈਗੀ ਆ, ਮੈਂ ਤਾਂ ਕਿਸੇ ਰਾਜੇ ਦੇ ਘਰ ਵਿਆਹੁਣੀ ਆ। ਲੱਗੀ ਸਮਝ?
ਨਹੀਂ। ਤੇ ਆਪਾਂ ਵੀ ਰਾਜਾ ਹੀ ਲੱਭਿਆ ਵਾ, ਅਸੀਂ ਕੁਛ ਮਾੜਾ ਨਹੀਂ ਲੱਭਿਆ। ਮੇਰੀ ਭਤੀਜੀ ਆ, ਮੇਰਾ ਖੂਨ ਵਾ, ਮੈਂ ਉਹਦਾ ਕੁਛ ਮਾੜਾ ਨਹੀਂ ਸੋਚਣਾ। ਭਾਬੀ ਤੂੰ ਨਾ ਬਹੁਤੀਆਂ ਗੱਲਾਂ ਨਾ ਬਣਾਇਆ ਕਰ।
ਗੱਲ ਸੁਣ ਮੇਰੀ, ਜਿੰਨੀਆਂ ਮਰਜ਼ੀ ਹੈ ਗੱਲਾਂ ਕਰੀ ਜਾ, ਆ ਮੈਨੂੰ ਤੇਰੀਆਂ ਗੱਲਾਂ ਤੇ ਯਕੀਨ ਨਹੀਂ ਹੈਗਾ। ਨਾਲੇ ਮੇਰੀ ਕੁੜੀ ਨਾ ਅਜੇ ਰਾਜੀ ਨਹੀਂ ਆ ਵਿਆਹ ਨੂੰ, ਨਾਲੇ ਆਹ ਤੁੰਨ ਪਤੁੰਨੀ ਕਰੀ ਜਾਨੀ ਆ ਨਾ, ਵਿਖਾ ਇੱਧਰ, ਪਿਛਲੀ ਵਾਰ ਵੀ ਚੂੜੀ ਚੁੱਕ ਕੇ ਲੈ ਗਈ ਸੀ ਮੇਰੀ ਨਹੁੰ ਦੀ।
ਇੱਧਰ ਫੜਾ ਮੇਰਾ ਝੋਲਾ, ਤੇਰਾ ਕੰਮ ਹੀ ਹੋ ਗਿਆ ਵਾ।
ਹਰ ਵਾਰੀ ਤੂੰ ਮੈਨੂੰ ਚੋਰ ਸਾਬਤ ਕਰਨ ਤੇ ਲੱਗੀ ਰਹਿਨੀ ਆ। ਮਾਲਕ ਤੇ ਵੇਂਦਾ ਹੀ ਆ ਨਾ, ਏਦਾਂ ਕਿਸੇ ਦਾ ਨਾਂ ਲਾਵੇਂਗੀ ਨਾ ਤੇ ਨਾਂ ਲੱਗ ਨਹੀਂ ਜਾਣਾ ਮੇਰਾ।
ਵੇਖ
ਮੈਂ ਤੇਰੇ ਕਿਹਾ ਚੋਰ ਨਹੀਂ।
ਰੱਸੀ ਕਹਿੰਦੇ ਨਾ, ਰੱਸੀ ਬਲ ਗਈ ਪਰ ਬਲ ਨਹੀਂ ਗਿਆ ਹਨਾ। ਆਹ ਜਿਹੜੀ ਆਕੜ ਵਾ ਨਾ, ਇਹ ਨਹੀਂ ਗਈ ਤੇਰੀ, ਉੱਥੇ ਦੀ ਉੱਥੇ ਹੀ ਐ ਸੱਪ ਵਾਂਗੂ ਖੜੀ ਹੋਈ ਆ। ਨਾ ਪਤਾ ਨੀ ਕੀ ਕਰਤੂਤ ਕੀਤੀ ਪਿਛਲੀ ਵਾਰੀ ਆ, ਤੂੰ ਹੁਣ ਲੱਖ ਸਫਾਈਆਂ ਦੇ, ਮੈਨੂੰ ਤੇ ਪਤਾ ਹੀ ਆ ਸਾਰੀ ਗੱਲ ਦਾ। ਯਕੀਨ ਤੇ ਹੈ ਨਹੀਂ ਮੈਨੂੰ ਤੇਰੇ ਤੇ ਭੋਰਾ ਵੀ।
ਨਹੀਂ, ਇਹ ਗੱਲ ਦਾ ਭਾਬੀ ਤੈਨੂੰ ਵੀ ਪਤਾ ਵਾ ਤੇ ਮੈਨੂੰ ਵੀ ਪਤਾ ਵਾ ਵੀ ਚੂੜੀ ਮੇਰੇ ਝੋਲੇ ਵਿੱਚ ਕਿੰਨੇ ਰੱਖੀ ਸੀਗੀ, ਠੀਕ ਆ? ਹੁਣ ਤੀਜਾ ਬੰਦਾ ਤੇ ਇੱਥੇ ਕੋਈ ਨਹੀਂ ਸੁਣ ਡਿਆ, ਪਰ ਚੋਰੀ ਦੇ ਇਲਜ਼ਾਮ ਮੈਂ ਤੇ ਤੂੰ ਲਾਉਣ ਡਈ ਆ ਨਾ, ਰੱਬ ਕੋ ਡਰ ਥੋੜਾ ਜਿਹਾ।
ਨੀ ਚੁੱਪ ਕਰ ਜਾ, ਚੁੱਪ ਕਰ ਜਾ, ਕਿਹੋ ਜਿਹੀਆਂ ਗੱਲਾਂ ਕਰਦੀ ਆ। ਆ ਚੁੱਕ ਝੋਲਾ ਆਪਣਾ, ਚੱਲ ਵਗਦੀ ਹੋ। ਤੇ ਨਾਲੇ ਗੱਲ ਸੁਣ ਲਾ, ਆ ਮੁੜ ਕੇ ਨਾ ਆਈ ਹੁਣ। ਤੇਰੇ ਵਰਗਾ ਤਾਂ ਬੇਸ਼ਰਮ ਬੰਦਾ ਨਹੀਂ ਵੇਖਿਆ ਮੈਂ ਦੁਨੀਆ ਤੇ। ਆਕੜ ਵੇਖ ਕਿੱਡੀ ਇਹਦੀ ਸੱਤਵੇਂ ਅਸਮਾਨ ਤੇ ਚੜੀ ਆ। ਹੁਣ ਨਾ ਆਈ ਮੇਰੇ ਧੀ ਦਾ ਰਿਸ਼ਤਾ ਲੈ ਕੇ।
ਮੇਰੀ ਗੱਲ ਸੁਣ ਲੈ ਭਾਬੀ, ਮੈਂ ਤੇਰੇ ਕਰਕੇ ਨਹੀਂ ਆਉਂਦੀ, ਮੈਂ ਆਪਣੇ ਪੇਕਿਆਂ ਦੇ ਘਰ ਆਉਣੀ ਆ, ਠੀਕ ਆ?
ਨੀ ਪੇਕੇ ਮਾਂ ਪਿਓ ਤੋਂ ਬਾਅਦ ਨਾ ਭਰਾ ਭਰਜਾਈਆਂ ਨਾਲ ਹੁੰਦੇ ਆ, ਲੱਗੀ ਸਮਝ? ਤੇ ਜਦੋਂ ਭਰਜਾਈ ਨੇ ਤੈਨੂੰ ਅੱਖੀ ਭੋਰੀ ਵੇਖ ਸਿਖਾਉਂਦੀ ਤੇ ਤੇਰੀ ਐਡੀ ਆਕੜ ਨੂੰ ਕੌਣ ਵੇਖੂਗਾ?
ਕੋਈ ਗੱਲ ਨਹੀਂ,
ਉਹਨਾਂ ਦੇ ਅੱਖਾਂ ਤੇ ਪਰਦਾ ਪਿਆ ਵਾ, ਜੇ ਜਿੱਦਣ ਪਤਾ ਲੱਗ ਗਿਆ ਨਾ, ਖੁੱਲ ਗਿਆ, ਆਪੇ ਸਾਰਿਆਂ ਨੂੰ ਦਿਖ ਪੈਣਾ ਸਾਫ਼-ਸਾਫ਼ ਤੇ ਕਿੱਡੀ ਕੀ ਚੰਗੀ ਆ ਤੂੰ।
ਤੂੰ ਤੇ ਬਥੇਰੀ ਕੋਸ਼ਿਸ਼ ਕੀਤੀ ਸੀ ਨਾ ਮੈਨੂੰ ਚੋਰ ਬਣਾਉਣ ਦੀ, ਵੀ ਇਹਦੇ ਨਾਲ ਨਫ਼ਰਤ ਕਰਨਗੇ ਸਾਰੇ। ਹੋਰ ਮੇਰੇ ਨਾਲ ਕਿਸੇ ਨੇ ਕੀ ਨਫ਼ਰਤ ਕਰਨੀ ਸੀ? ਤੇਰੀ ਆਪਣੀ ਨਹੁੰ ਨੇ ਨੀ ਕੀਤੀ। ਉਹ ਹੁਣ ਉਹਨੂੰ ਪਤਾ ਵਾ ਸਾਰਾ ਵੀ ਮੇਰੀ ਕੋਈ ਗਲਤੀ ਨੀ ਗੀ। ਤੇਰਾ ਕੀ ਇਰਾਦਾ ਵਾ ਵੀ ਜੇ ਮੈਂ ਕੋਈ ਗਲਤੀ ਨਹੀਂ ਕਰਦੀ, ਮੈਂ ਗਲਤ ਨਹੀਂ ਕੀਤੀ, ਮੈਨੂੰ ਸਾਰੇ ਐਵੇਂ ਗਲਤ ਮੰਨ ਲੈਣਗੇ?
ਨੀ ਮੇਰੀ ਨੂੰਹ ਦੇ ਸਿਰ 'ਚ ਤੂੰ ਕੋ ਧੂੜਿਆ ਵਾ, ਗੱਲ ਹੋਰ ਕੋਈ ਨਹੀਂ ਆ। ਅੱਜ ਜਾਂਦੀ ਹੁਣੀ ਬਾਬੇ ਬੂਬਿਆਂ ਵੱਲ ਜਿੱਦਾਂ ਲੋਕੀ ਤੁਰੇ ਫਿਰਦੇ ਆ।
ਆ ਵੇਖ, ਮੈਨੂੰ ਨੀ ਲੋੜ ਬਾਬਿਆਂ ਵੱਲ ਜਾਣ ਦੀ, ਮੈਂ ਸਿਰਫ ਗੁਰੂ ਘਰ ਜਾਨੀ ਆ, ਸਿਰਫ ਉੱਥੇ ਹੀ ਮੱਥਾ ਟੇਕਣੀ ਆ, ਠੀਕ ਆ ਨਾ? ਮੈਨੂੰ ਕੋਈ ਲੋੜ ਨਹੀਂ ਕਿਸੇ ਵੱਲ ਜਾਣ ਦੀ ਤੇ ਨਾ ਮੈਨੂੰ ਆਦਤ ਹੀ ਆ।
ਪਤਾ ਮੈਨੂੰ ਤੇਰੇ ਵਰਗੀਆਂ ਦਾ ਜੋ ਕੋ ਕਰਦੀਆਂ ਵਾ। ਆ ਚੱਲ, ਗੱਲਾਂ ਦੀ ਗਾਹਕ ਨੀ ਮੈਂ ਬਹੁਤੀ। ਆ ਚੁੱਕ ਆਪਣਾ ਝੋਲਾ ਤੇ ਵਗਦੀ ਹੋ, ਤੇ ਮੁੜ ਕੇ ਨਾ ਵੜੀ ਇੱਥੇ। ਬਸ਼ਰਮਾ ਵਾਂਗੂ ਆ ਗਈ ਝੋਲਾ ਚੁੱਕ ਕੇ।
ਆਉਂਗੀ, ਟੌਰ ਨਾ ਆਉਂਗੀ। ਮੇਰੇ ਭਤੀਜੇ ਜਿੰਦੇ ਰਹਿਣ ਚਾਅ ਕਰਨ ਵਾਲੇ, ਮੇਰਾ ਭਰਾ ਜਿੰਦਾ ਰਹੇ ਚਾਅ ਕਰਨ ਵਾਲਾ। ਤੇਰੇ ਤੇ ਕੀ ਆਇਆ ਵਾ ਜੇ?
ਨੀ ਤੇਰੇ ਵਰਗਾ ਤਾਂ ਬੇਸ਼ਰਮ ਬੰਦਾ ਨੀ ਵੇਖਿਆ ਮੈਂ। ਵੇਖ ਹੈ ਕਿੱਡਾ ਮੂੰਹ ਚੁੱਕ ਚੁੱਕ ਕੇ ਗੱਲਾਂ ਕਰਦੀ ਆ, ਕਿੱਦਾਂ ਇਹ ਆਉਂਗੀ ਆਉਂਗੀ। ਨਾ ਕਿਉਂ ਆਉਂਗੀ? ਆਪਣਾ ਘਰ ਬਾਰ ਹੈ ਨੀ ਤੇਰਾ? ਆ ਨਾਲ ਹੀ ਚੁੱਕ ਲਿਆਈ ਉਹਨੂੰ ਵੀ, ਫਿਰ ਕਹਿਣਾ ਉਹਦੇ ਸਾਹਮਣੇ ਗੱਲਾਂ ਕਰਦੀ ਆ। ਆ ਚੱਲ, ਟਾਈਮ ਹੋ ਗਿਆ ਬਥੇਰਾ, ਨਿਕਲ ਜਾ ਹੁਣ, ਵਗ ਜਾ।
ਭਾਬੀ ਚੁੱਪ ਕਰ, ਜੇ ਵੀਰ ਨੇ ਸੁਣ ਲਿਆ ਨਾ, ਇਹ ਨਾ ਹੋਵੇ ਵੀ ਤੈਨੂੰ ਅੰਦਰ ਵਾੜ ਕੇ ਤੇ ਤੈਨੂੰ ਹੌਲੀ ਕਰਦਾ ਹੋਵੇ, ਫਿਰ ਤੂੰ ਕਹਿਣਾ ਮੈਨੂੰ ਕਟਵਾਉਂਦੀ ਆ।
ਨੀ ਵੇਖ ਵੇਖ ਦੀ ਆਕੜ ਵੇਖ ਹੈ, ਗੱਲਾਂ ਵੇਖ ਕਰਦੀ ਆ। ਤੇਰਾ ਵੀਰ ਪਹਿਲਾਂ ਮੇਰਾ ਘਰ ਵਾਲਾ ਵਾ, ਲੱਗੀ ਸਮਝ? ਉਹਨੂੰ ਵੀ ਆਪਣੇ ਘਰ ਦਾ ਪਤਾ ਵਾ। ਆ ਤੇਰੇ ਪਿੱਛੇ ਲੱਗ ਕੇ ਹਾਂ ਕੰਮ ਨਹੀਂ ਕਰਨ ਲੱਗਾ। ਜੋ ਉਹਦੀ ਵਿਆਹੀ ਆਈ ਹੈ ਨਾ, ਆਹ ਕੰਮ ਅਜੇ ਤੱਕ ਤਾਂ ਨਹੀਂ ਹੋਇਆ। ਤੇ ਜੇ ਹਾਂ ਗੱਲ ਕੀਤੀ ਨਾ ਕਿਤੇ ਇਹ ਕੰਮ ਹੋ ਗਿਆ ਤੇ ਵੇਖੀ ਫਿਰ ਤੇਰਾ ਮੈਂ ਹਾਲ ਕੀ ਕਰਦੀ ਆ। ਤੂੰ ਤਾਂ ਫਿਰ ਇੱਥੇ ਵੜਨ ਜੋਗੀ ਨਾ ਰਹੇਗੀ। ਹੁਣ ਜੇ ਧਮਕੀਆਂ ਦਿੰਦੀ ਆ ਨਾ ਮੈਨੂੰ, ਮੈਂ ਆਉਂਗੀ ਆਉਂਗੀ, ਵੀਰ ਆਪਣੇ ਕਰਕੇ ਆਉਂਗੀ, ਭਤੀਜਿਆਂ ਕਰਕੇ ਆਉਂਗੀ, ਤੇਰਾ ਨੱਕ ਵੱਢ ਕੇ ਇੱਥੋਂ ਘੱਲੂੰਗੀ ਮੈਂ। ਆ ਚੁੱਪ ਕਰਕੇ ਤੁਰ ਜਾ ਇੱਥੋਂ, ਟਾਈਮ ਹੋ ਗਿਆ ਵਾ। ਫੇਰ ਕਹਿਣਾ ਹੁਣ ਸ਼ਾਮਾਂ ਪੈ ਗਏ ਤੇ ਹੁਣ ਸਵੇਰ ਹੋ ਗਿਆ ਤੇ ਬੱਸ ਹੈ ਨਹੀਂ ਤੇ ਬੱਸ ਚਲ ਗਈ ਤੇ ਬੱਸ ਆ ਗਈ। ਬਹਾਨੇ ਨੀ ਮੁੱਕਦੇ ਤੇਰੇ ਤੇ ਇੱਥੇ ਰਹਿਣ ਦੇ ਬਸ।
ਜੋ ਮਰਜ਼ੀ ਕਰ ਲਾ।
ਤੇਰਾ ਕੀ ਇਰਾਦਾ ਵਾ ਵੀ ਮੈਂ ਇੱਥੋਂ ਆਉਣੋਂ ਹਟ ਜਾ? ਕਿੱਦਾਂ ਹਟ ਜਾ ਆਉਣੋਂ? ਮੈਨੂੰ ਇੱਥੇ ਆਣ ਕੇ ਆਪਣੇ ਮਾਂ ਪਿਓ ਦੇ ਹੋਣ ਦਾ ਅਹਿਸਾਸ ਹੁੰਦਾ ਵਾ। ਉਹੀ ਘਰ ਵਾ ਜਿੱਥੇ ਸਾਰਾ ਦਿਨ ਕੰਮ ਕਰਨਾ, ਸਾਰਾ ਦਿਨ ਆਪਣੇ ਭੈਣ ਭਰਾਵਾਂ ਨਾਲ ਖੇਡਣਾ। ਤੇਰਾ ਕੀ ਇਰਾਦਾ ਵੀ ਮੈਂ ਘਰ ਚ ਨਾ ਆਉਂਗੀ ਹੁਣ? ਧੀਆਂ ਨੂੰ ਸਦਾ ਹੀ ਪੇਕਿਆਂ ਦਾ ਚਾਅ ਰਹਿੰਦਾ ਵਾ ਤੇ ਸਾਰੀ ਉਮਰ ਰਹਿਣਾ ਵਾ। ਇਹ ਤੇ ਉਦਣ ਹੀ ਛੁੱਟਣਾ ਵਾ ਜਿੱਦਣ ਮੈਂ ਮਰ ਗਈ। ਜਿੰਦੇ ਜੀ ਨੀ ਮੈਂ ਮੋਹ ਛੱਡ ਸਕਦੀ ਆਪਣੇ ਪੇਕਿਆਂ ਦਾ। ਚੱਲ ਕੋਈ ਨਹੀਂ ਮਨਾ, ਕਰ ਲੈਂਦੇ ਇਹਨੂੰ ਗੱਲਾਂ। ਪਤਾ ਨਹੀਂ ਇਹਨੂੰ ਕਿਉਂ ਇੰਨੀ ਮਾੜੀ ਲੱਗਦੀ ਆ ਮੈਂ, ਕੀ ਮਾੜਾ ਕੀਤਾ ਇਹਦਾ ਮੈਂ।
ਨਾ ਸਾਰਾ ਫਲ ਖਰਾਬ ਹੋ ਗਿਆ ਯਾਰ।
ਉਹ ਤੂੰ ਇੱਥੇ ਕਰੀ ਜਾਣ ਡਿਆ ਵਾ?
ਉਹ ਮੈਂ ਡੈਡੀ ਵੇਖਣ ਡਿਆ, ਬੂਟੇ ਵੇਖਣ ਡਿਆ ਸੀ ਵੀ ਠੀਕ ਆ ਕਿ ਨਹੀਂ ਅਜੇ।
ਪੁੱਤ।
ਹਾਂਜੀ।
ਆ ਸਨੀ ਨੇ ਮੈਨੂੰ ਕੱਲ ਇੱਕ ਗੱਲ ਦੱਸੀ ਆ।
ਹਾਂਜੀ।
ਤੇ ਮੈਨੂੰ ਤਾਂ ਟੈਨਸ਼ਨ ਜੀ ਹੋ ਗਈ ਆ। ਉਹ ਗੱਲ ਸੱਚ ਵਾ? ਉਹ ਕਹਿੰਦਾ ਸੀ ਵੀ ਅਮਨ ਕਿਸੇ ਮੁੰਡੇ ਨੂੰ ਫੋਨ ਕਰਦੀ ਸੀ।
ਉਹ ਹਾਂ, ਉਹ ਗੱਲ 100% ਸੱਚੀ ਆ। ਇੱਕ ਦਿਨ ਮੈਂ ਵੀ ਡਿਆ ਸੀਗਾ ਲਾਗੋਂ ਲੰਘਣ।
ਅੱਛਾ।
ਤੇ ਡਈ ਸੀ ਗੱਲ ਕਰਨ, ਦੋ ਚਾਰ ਗੱਲਾਂ ਮੈਂ ਸੁਣੀਆਂ ਤੇ ਧਿਆਨ ਪਿਆ ਗਿਆ, ਉਸ ਵੇਲੇ ਫੋਨ ਕੱਟਤਾ ਮੇਰੇ ਵੱਲ ਵੇਖ ਕੇ।
ਤੇ ਤੂੰ ਉਹਦੇ ਮੇਰੇ ਨਾਲ ਕਿਉਂ ਨੀ ਗੱਲ ਕੀਤੀ?
ਉਹ ਮੈਂ ਤਾਂ ਨਹੀਂ ਗੱਲ ਕੀਤੀ, ਮੈਂ ਕਿਹਾ ਕਪੱਤ ਨਾ ਪੈ ਜੇ ਘਰ, ਨਾਲੇ ਮੈਂ ਹੈ ਨਿੱਕਾ, ਮੇਰੀ ਕਿਸੇ ਨੇ ਮੰਨਣੀ ਨਹੀਂ ਹੈਗੀ।
ਹੋਰ ਕੋਈ ਯਾਰ ਗੱਲ ਕਰੇ ਤੇ ਮੈਨੂੰ ਯਕੀਨ ਨਹੀਂ ਹੋਣਾ। ਤੇ ਮੇਰੇ ਪੁੱਤ ਇਹ ਗੱਲ ਕਹਿਣ ਡੇ ਆ, ਕੋਈ ਨਾ ਕੋਈ ਗੱਲ ਹੋ ਗਈ ਆਪਦੀ ਇਹ ਹੈ।
ਮੈਂ ਤੁਹਾਨੂੰ ਗੱਲ ਦੱਸਾਂ, ਜਿਹੜਾ ਭੂਆ ਰਿਸ਼ਤਾ ਕਹਿਣ ਡਈ ਆ ਨਾ, ਚੁੱਪ ਕਰਕੇ ਇਹਦਾ ਕਰ ਦੋ, ਨਹੀਂ ਤਾਂ ਕੱਲ ਸਾਡੇ ਮੂੰਹ ਤੇ ਕਾਲਖ ਲੱਗ ਜਾਣੀ, ਤੁਹਾਨੂੰ ਦੱਸਾਂ ਗੱਲ।
ਨਹੀਂ ਨਹੀਂ ਯਾਰ, ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋਣ ਡਿਆ। ਚੱਲ ਗੱਲ ਤੇ ਰਿਸ਼ਤੇ ਦੀ ਆ, ਰਿਸ਼ਤਾ ਤੇ ਅਸੀਂ ਕਰਨਾ ਵਾ, ਮੇਰਾ ਵੀ ਇਰਾਦਾ ਹੈਗਾ ਵਾ। ਉਹ ਤੇਰੀ ਮਾਂ ਕਿਸੇ ਪਾਸੇ ਲੱਗੇ ਤੇ ਫੇਰ ਵਾ ਨਾ।
ਉਹ ਮਾਂ ਨੂੰ ਛੱਡੋ, ਮੁੜ ਕੇ ਮਾਂ ਨੇ ਨੀ ਕੋਈ ਕਰਨਾ, ਮੁੜ ਕੇ ਸਾਡਾ ਘਰੋਂ ਨਿਕਲਣਾ ਦੁਰਬਰ ਹੋ ਜਾਣਾ ਵਾ।
ਉਹ ਨਹੀਂ ਨਹੀਂ, ਦੁਰਬਰ ਹੋਣਾ ਵਾ।
ਇਹ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵਾ।
ਇਹੋ ਜਿਹੀਆਂ ਗੱਲਾਂ ਨਹੀਂ ਸੋਚੀ ਜਾਂਦੀਆਂ। ਆਹੋ ਨਹੀਂ ਯਾਰ।
ਉਹ ਡੈਡੀ ਸੋਚਣਾ ਨੀਗਾ, ਇਹਦਾ ਚੰਡੀਗੜ੍ਹ ਜਾਣਾ ਨਾ ਬੰਦ ਕਰ ਦੋ, ਤੁਹਾਨੂੰ ਦੱਸਾਂ ਗੱਲ।
ਉਹ ਮੇਰੀ ਗੱਲ ਸੁਣ ਪੁੱਤ।
ਅਸੀਂ ਤੇ ਬੜੇ ਵਿਸ਼ਵਾਸ ਨਾਲ ਘਲਾਈ ਸੀ ਉੱਥੇ।
ਉਹ ਇੰਨਾ ਖਰਚਾ ਕੀਤਾ ਵਾ, ਮਹੀਨੇ ਦੇ ਚਾਰ ਰਹਿ ਗਏ ਹੁਣ। ਚੱਲ ਪੇਪਰ ਪਾ ਲੈਣ ਦੇ ਤੇ ਮੁੜ ਕੇ ਉੱਥੇ ਨੂੰ ਘਰ ਸੱਦ ਲੈਨੇ ਆਪਾਂ।
ਮੈਨੂੰ ਨਹੀਂ ਮੈਂ ਵੀ 4 ਮਹੀਨੇ ਨਿਕਲਦੇ ਹੁਣ ਕਿ ਨਿਕਲਦੇ, ਠੀਕ ਆ ਨਾ? ਮੈਨੂੰ ਚਾਮ ਕੋ ਚੰਗੇ ਨੀ ਲੱਗਣ ਡਿਆ ਗੇ। ਇਹ ਚੰਨ ਕੋਈ ਚੜ ਗਿਆ ਨਾ ਤੇ ਫਿਰ ਸਾਨੂੰ ਪਤਾ ਲੱਗਣਾ ਵਾ। ਤੇ ਇਹ ਤੋਂ ਚੰਗਾ ਪੈਰ ਪਹਿਲਾਂ ਸੰਭਲ ਜਾਓ ਆਪਣੇ।
ਉਹ ਤੁਸੀਂ ਤੇ ਤੁਸੀਂ ਤਾਂ ਗੱਲਾਂ ਕਰਦੇ ਨਾ, ਤੁਸੀਂ ਤਾਂ ਪਹਿਲਾਂ ਨਹੀਂ ਖੁਸ਼ ਉੱਥੇ ਚੰਡੀਗੜ੍ਹ ਘੱਲਣ ਚ ਨੂੰ, ਤੁਸੀਂ ਤਾਂ ਇਦਾਂ ਗੱਲਾਂ ਕਰਦੇ ਜਾਪਦੇ ਮੈਨੂੰ।
ਉਹ ਡੈਡੀ ਸਾਨੂੰ ਦੁਨੀਆ ਦੀ ਗੱਲਾਂ ਮਾਰਦੀਆਂ ਹੀ ਉਹ, ਅਸੀਂ ਤਾਂ ਕਹਿੰਦੇ ਆਹ ਗੱਲ।
ਉਹ ਨਹੀਂ ਨਹੀਂ ਯਾਰ, ਮੇਰੀ ਕੁੜੀ ਇਦਾਂ ਦੀ ਨਹੀਂ ਹੋ ਸਕਦੀ।
ਵੀ ਦੂਰ ਤੋਂ ਲੋਕਾਂ ਘਰ ਗੱਲਾਂ ਸੁਣੀ ਦੀਆਂ ਵਾ ਸਾਡੀਆਂ, ਤੇ ਆਪਣੇ ਘਰ ਆ ਜੀ ਕੀ ਕਰਾਂਗੇ ਮੁੜ ਕੇ?
ਆਹ ਐਵੇਂ ਮਾਰੀ ਜਾਂਦੇ ਤੁਸੀਂ।
ਮਾਰੀ ਜਾਂਦੇ ਆ।
ਆਹੋ।
ਤੇ ਜਿਹੜੀ ਗੱਲ ਚੰਗੀ ਆ ਨਾ, ਰਮਾਨ ਨਾਲ ਰਿਸ਼ਤਾ ਕਰਕੇ ਤੇ ਪਰਾਂ ਕਰ ਦੋਗਾ, ਵਿਆਹ ਹੀ ਕਰ ਦੋ ਮੈਂ ਨਾ ਇੱਕ ਵਾਰੀ, ਮੁੜ ਕੇ ਪੜ੍ਹਦੀ ਰਹੂ ਆਪੇ ਜਾ ਕੇ ਉੱਥੇ।
ਚੱਲ ਪੁੱਤ, ਇਹ ਤੇ ਗੱਲ ਤੁਹਾਡੀ ਸਿਆਣੀ ਆ।
ਆਹੋ।
ਮੇਰਾ ਵੀ ਇਰਾਦਾ ਚੱਲ ਇਹਨੂੰ ਮੰਗਦੀ ਐ ਆ, ਮਹੀਨੇ ਚਾਰ ਇਹਦੇ ਪੇਪਰ ਪੈ ਗਏ ਨਾ, ਇਹਦਾ ਵਿਆਹ ਕਰ ਦਿੰਦੇ ਆ।
ਆਹੋ। ਆਹੋ। ਹੋਰ
ਆਹੋ।
ਤੇ ਮੰਮੀ ਨਾਲ ਕਰੋ ਸਲਾਹ ਜਿਹੜੀ ਕਰਨੀ ਆ। ਸਲਾਹ ਕਾਹਦੀ ਕਰਨੀ, ਭੂਆ ਨੂੰ ਕਹੋ ਵੀ ਕਰ ਦੋ ਤੁਸੀਂ ਡਨ ਕੰਮ।
ਚੱਲ ਇੱਕ ਵਾਰੀ ਮੈਂ ਨਾ ਗੱਲ ਕਰਾਂ ਕੁੜੀ ਨਾਲ, ਨਹੀਂ ਤੇ
ਆਹ ਇੱਕ ਵਾਰੀ ਤੁਸੀਂ ਗੱਲ ਕਰੋ।
ਪਰ ਮੰਨਣਾ ਨਹੀਂ ਉਹਨੇ ਹਨਾ।
ਮੰਨਣਾ ਤਾਂ ਹੁਣ ਨੀ ਨਾ ਹੈਗਾ, ਹੁਣ ਕੀ ਕਰੀਏ, ਹੁਣ ਕੀ ਦੱਸੀਏ ਤੁਹਾਨੂੰ ਹੁਣ।
ਚੱਲ ਪੁੱਤ, ਇੰਜ ਕਰਾਂ, ਤੁਸੀਂ ਆਪਣੀ ਮਾਂ ਨਾਲ ਗੱਲ ਕਰੋ, ਤੁਸੀਂ ਮਨਾਓ ਕਿਤੇ।
ਮੈਂ ਕਰਦਾ ਮੰਮੀ ਨਾਲ ਗੱਲ ਜਾ ਕੇ, ਮੰਮੀ ਕੀ ਜਾਂਦੀ ਆ, ਤੇ ਤੁਸੀਂ ਕਰਿਓ ਦੀਦੀ ਨਾਲ ਗੱਲ।
ਚੱਲ ਮੈਂ ਉਹਨੂੰ ਕਹਿਣਾ ਵਾ ਕਿ ਪੁੱਤ ਆਹ ਪੜ੍ਹਦਾ ਚੰਗੀ ਤਰ੍ਹਾਂ ਤੇ ਮੁੜ ਕੇ ਤੇਰਾ ਵਿਆਹ ਕਰਦੀ ਹੁਣ।
ਆਹੋ। ਸਹੀ ਗੱਲ ਵਾ।
ਆਹੋ, ਚੱਲ ਨਾਲ ਤੇਰਾ ਫੁੱਫੜ ਵੀ ਆ ਕੇ ਬੈਠਾ ਵਾ, ਉਹ ਵੀ ਆਂਦਾ ਨਾ ਕਿ ਜਵਾਬ ਦੇਵੇ।
ਤੇ ਆਹੋ, ਉਹ ਮੂੰਹ ਵੱਲ ਵੇਖਣ ਡਏ ਆ।
ਆਹੋ,
ਕੋਈ ਨਹੀਂ, ਜਾਓ ਤੁਸੀਂ ਜਾ ਕੇ ਕਰੋ ਗੱਲ ਤੇ ਮੈਂ ਆਉਣਾ ਵਾ ਘੜੀ ਕੁ।
ਜੇ ਕਿਤੇ ਫੁੱਫੜ ਤੇਰਾ ਅਰਬ ਬੜਾ ਵਾ ਨਾ।
ਓਏ ਆਹੋ, ਫੁੱਫੜ ਇਦਾਂ ਹੀ ਆ ਕਿ ਫੁੱਫੜ ਨੇ ਤੇ
ਆਹ ਉਹ ਕਹਿੰਦਾ ਮੈਂ ਨਾ ਕੁਛ ਦੱਸੋਗੇ ਤੇ ਫੇਰ ਜਾਣਾ ਮੈਂ ਇੱਥੋਂ। ਵੀ 10 ਬੰਦੇ ਨੇ ਘਰ ਕੋਈ ਸਲਾਹ ਕਰਨੀ ਹੁੰਦੀ ਆ, 100 ਗੱਲਾਂ ਬਾਤਾਂ ਹੁੰਦੀਆਂ ਵਾ, ਉਹ ਵੀ ਇੱਥੇ ਅੜ ਕੇ ਬਹਿ ਗਿਆ ਹੁਣ।
ਓਏ ਉਹਨਾਂ ਨੂੰ ਇਹ ਆ ਵੀ ਚੰਗਾ ਘਰ ਵਾ, ਹੋ ਜਾਊਗਾ ਤੇ ਚੱਲ ਵਧੀਆ ਗੱਲ ਹੋ ਗਈ ਆ।
ਆਹੋ, ਗੱਲ ਤੇ ਉਹਦਾ ਸਿਆਣੀ ਆ। ਆਹੋ, ਭੈਣ ਨੇ ਵੀ ਭਲਾ ਸੋਚਣਾ ਸਾਡਾ, ਉਹਨੇ ਕਿਹੜਾ ਮਾੜਾ ਸੋਚਣਾ ਵਾ।
ਸਹੀ ਗੱਲ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਚੱਲ ਫੇਰ ਕਰਦੇ ਆ ਕੋਈ ਨਾ ਕੋਈ ਹੱਲ ਹੈ।
ਹਾਂਜੀ ਹਾਂਜੀ।
ਆ ਜਾ ਮੇਰਾ ਪੁੱਤ, ਰਹਿਣ ਦੇ ਪੁੱਤਾਂ ਤੂੰ।
ਠੀਕ ਜੇ।
ਤੇ ਸਨੀ ਕਿੱਥੇ ਹੱਚ?
ਕੋਈ ਨਹੀਂ। ਓਏ ਉਹ ਵੀਰ ਜਲੰਧਰ ਗਿਆ ਮੁੰਡੇ ਕਿਸੇ ਨਾਲ।
ਉਹ ਦੱਸ ਕੇ ਜਾਇਆ ਕਰੇ ਕਦੇ, ਉਦਾਂ ਤੁਰ ਪੈਂਦਾ ਮੂੰਹ ਚੁੱਕ ਕੇ।
ਉਹ ਤੇ ਸਵੇਰ ਦੇ ਚਲ ਗਏ ਆ ਤੇ ਹੁਣ ਤੇ ਆਉਣ ਵਾਲੇ ਹੋਣੇ ਮੇਰੇ ਹਿਸਾਬ ਨਾਲ।
ਉਹ ਤਾਂ ਮੇਰੇ ਨਾਲ ਗੱਲ ਕਰਨ ਦਾ ਫਰਜ਼ ਹੈ ਨਹੀਂਗਾ।
ਉਹ ਚੱਲ ਕੋਈ ਨੀ ਡੈਡੀ।
ਇਹ ਨਿਆਣੇ ਵੀ ਨਾ ਆਪੋ ਆਪਣੀ ਮਰਜ਼ੀਆਂ ਕਰਦੇ ਹੁਣ, ਮੇਰਾ ਤਾਂ ਕੋਈ ਮੁੱਲ ਨਹੀਂ ਇੱਥੇ ਹੈਗਾ।
ਉਹ ਚੱਲ ਕੋਈ ਗੱਲ ਨੀ ਡੈਡੀ। ਉਹ ਜਾਓ ਤੁਸੀਂ ਅੰਦਰ, ਮੈਂ ਆਉਣਾ ਵਾ। ਮੰਮੀ ਦੀ ਜਿੱਦ ਨੇ ਨਾ ਸਾਡਾ ਮੂੰਹ ਕਾਲਾ ਕਰਾ ਦੇਣਾ ਮੈਨੂੰ ਲੱਗਣ ਡਿਆ। ਉੱਥੇ ਰਿਸ਼ਤਾ ਹੋ ਜਾਣਾ ਜਿੱਥੇ ਭੂਆ ਕਰਾਉਣ ਡਈ ਆ ਤੇ ਕੰਮ ਸਾਰਾ ਵਧੀਆ ਹੋ ਜੇ, ਇੱਜ਼ਤ ਇੱਜ਼ਤ ਬਣੀ ਰਹੂਗੀ ਸਾਡੀ। ਇਹ ਜਿੱਦਾਂ ਦੇ ਭੈਣ ਕੰਮ ਕਰਨ ਡਈ ਆ ਨਾ, ਮੈਨੂੰ ਕੋਈ ਚੰਗਾ ਜਿਹਾ ਨਹੀਂ ਲੱਗਣ ਡਿਆ ਹੈਗਾ। ਚੱਲ ਜਾ ਕੇ ਮੰਮੀ ਨੂੰ ਕਹਿਣਾ ਵਾ ਵੀ ਆਹ ਗੱਲਾਂ ਬਾਤਾਂ ਹੋਣ ਡੀਆਂ ਵਾ, ਜਿੱਥੇ ਭੂਆ ਹੋਣੀ ਕਹਿੰਦੇ ਚੁੱਪ ਕਰਕੇ ਕਰ ਲਓ ਰਮਾਨ ਨਾਲ, ਉਹ ਗੱਲ 'ਚ ਫਾਇਦਾ ਵਾ।
ਮੈਂ ਕਿਹਾ ਵੇਖ ਹਾਂ ਤੇ ਭੇਡਾਂ ਨੂੰ ਜ਼ੁਕਾਮ ਹੋ ਗਿਆ ਵਾ, ਕਿੱਡੀ ਲੰਮੀ ਜ਼ਬਾਨ ਵੇ ਇਹਦੀ, ਕਿੱਦਾਂ ਪਟਰ ਪਟਰ ਚੱਲਦੀ ਆ। ਇਹ ਨਾ ਹੁਣ ਕੁਝ ਜ਼ਿਆਦਾ ਹੀ ਗੱਲਾਂ ਕਰਨ ਲੱਗ ਪਈ ਆ, ਜਿੰਨਾ ਇਹਨੂੰ ਮੈਂ ਕਵਾਂ ਨਾ ਓਨੀ ਭੂਏ ਚੜਦੀ ਆ। ਇਹ ਚੂੜੀ ਮੇਰੇ ਝੋਲੇ ਤੂੰ ਪਾਈ ਸੀਗੀ, ਵੇਖ ਕਿੱਡਾ ਮੂੰਹ ਪਾੜ ਕੇ ਸਿੱਧੀ ਕਹਿ ਗਈ ਮੈਨੂੰ, ਕਿਤੇ ਮਾਸਾ ਡਰੀ ਨਹੀਂ, ਕਿਤੇ ਭੋਰਾ ਘਬਰਾਈ ਨਹੀਂ ਕਿ ਮੈਂ ਇਹਦੇ ਸਾਹਮਣੇ ਗੱਲ ਕਰਨ ਲੱਗੀ ਆ। ਪਰ ਗੱਲ ਤੇ ਸਹੀ ਸੀਗੀ, ਪਾਈ ਤੇ ਮੈਂ ਸੀਗੀ, ਤੇਰਾ ਮੂੰਹ ਵੀ ਤੇ ਕਾਲਾ ਹੋਇਆ ਹੀ ਨਾ, ਕਿਤੇ ਨਾ ਕਿਤੇ ਤੈਨੂੰ ਸ਼ਰਮ ਤੇ ਆਉਂਦੀ ਆ ਨਾ ਕਿ ਮੇਰੇ ਝੋਲੇ 'ਚ ਏਡੀ ਵੱਡੀ ਚੀਜ਼ ਨਿਕਲੀ ਆ ਤੇ ਕੀ ਸੋਚਦੇ ਹੋਣਗੇ ਮੇਰੇ ਬਾਰੇ। ਅਕਲ ਤੇ ਤੈਨੂੰ ਹੈ ਨਹੀਂ ਮਾਸਾ।
ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਤੇ ਕੀ ਇਕੱਲੀ ਨੇ ਗੱਲਾਂ ਕਰਨੀਆਂ ਵਾ, ਤੁਹਾਡੇ ਟਾਈਮ ਨਹੀਂ ਲਾਗੇ ਬਹਿਣ ਦਾ ਤੇ ਇਕੱਲੀ ਨੇ ਕਰਨੀਆਂ ਵਾ।
ਆ ਲਾਗੇ ਬੈਠਾ ਹੁਣ ਕੀ ਕਿੱਥੇ ਚੱਲਾਂ ਵਾ?
ਆਹ ਨਾ ਗਿਆ ਕਿੱਥੇ ਸੀ ਤੂੰ?
ਜਾਣਾ ਕਿੱਥੇ ਆ, ਬੰਬੀ ਵੱਲ ਫੇਰਾ ਮਾਰ ਕੇ ਆਇਆ ਵਾਂ।
ਚੱਲ ਵਧੀਆ ਵਾ, ਸ਼ੁਕਰ ਆ ਕਿਤੇ ਮਾਲਕ ਦਾ, ਤੈਨੂੰ ਬੰਬੇ ਦਿਖਣ ਡੈ ਪਈਆਂ, ਪੈਲੀਆਂ ਦਿਖਣ ਲੱਗ ਪਈਆਂ ਵਾ।
ਆ ਸਭ ਕੁਝ ਦਿਖਣ ਡਿਆ ਪਿਆ ਵਾ।
ਨਾ ਕੀ ਤੇਰਾ ਮਤਲਬ ਕਹਿਣ ਦਾ ਹੈ ਸਭ ਕੁਝ ਦਿਖਣ ਲੱਗ ਪਿਆ ਵਾ?
ਕੀ ਮਤਲਬ ਕਹਿਣ ਦਾ?
ਹਾਂ।
ਸਿੱਧੀ ਬਦਲੀ ਗੱਲ ਵਾ। ਅਮਨ ਹੁਣ ਚੰਡੀਗੜ੍ਹ ਨਹੀਂ ਜਾਊਗੀ ਪੜ੍ਹਨ, ਤੈਨੂੰ ਇਹ ਗੱਲ ਮੈਂ ਦੱਸ ਦਿੰਦਾ ਵਾ।
ਨਾ ਤੂੰ ਪਿਓ ਅਮਨ ਦਾ?
ਆਹੋ ਪਿਓ ਹੀ ਹੁਣ ਮੈਂ।
ਹੈ? ਅਮਨ ਜਾਊਗੀ ਚੰਡੀਗੜ੍ਹ, ਕਿਉਂ ਨਹੀਂ ਪੜਨਾ ਉਹਨੇ?
ਨਹੀਂ ਜਾਣਾ ਕਿਤੇ।
ਆਪ ਤੇ ਅੰਤਰਿਓ ਕਾਹੇ ਕਰ ਜੋਗੇ ਹੈ ਨਹੀਂ ਤੁਸੀਂ, ਹੈ ਨੇਲ ਅੰਤਰੇ ਇੱਕ ਨੰਬਰ ਦੇ ਦੋਵੇਂ ਹੀ।
ਆ
ਤੇ ਜੇ ਉਹ ਕੁੜੀ ਪੜ੍ਹਨ ਡਈ ਆ ਤੇ ਤੁਹਾਨੂੰ ਹੁਣ ਪੀੜ ਹੁੰਦੀ ਵੇਖ ਵੇਖ ਕੇ।
ਮੈਂ ਕਹਿੰਦਾ ਵੀ ਮੂੰਹ ਕਾਲਾ ਕਰਾਉਣ ਨੂੰ ਨਾ ਅਸੀਂ ਚੰਗੇ ਆ ਬੜੇ ਵਧੀਆ।
ਨਾ ਕੀ ਤਰ੍ਹਾਂ ਮੂੰਹ ਕਾਲਾ ਕਰਤਾ ਵੀ ਉਹਨੇ, ਹੈ?
ਆਹ ਕਰ ਦੇਣਾ ਵਾ।
ਕਿਉਂ ਕਰ ਦੇਣਾ ਵਾ? ਜੇ ਉਹਨੇ ਕਹਿਤਾ ਵਾ, ਕੋਈ ਗਲਤੀ ਵੀ ਲੱਗ ਸਕਦੀ ਬੰਦੇ ਨੂੰ।
ਆ 10 ਪਿੰਡਾਂ 'ਚ ਜਿਹੜੀ ਇੱਜ਼ਤ ਵਾ ਨਾ, ਇਹ ਮਿੱਟੀ 'ਚ ਰੁੱਲ ਜਾਣੀ ਸਾਡੀ। ਇੱਕ ਮਿੰਟ 'ਚ ਵੇਖ ਲਈ।
ਤੇ ਚੁੱਪ ਕਰ ਜਾ। ਚੁੱਪ ਕਰ ਜਾ। ਕਿੱਦਾਂ ਮੂੰਹ ਅੜੜ ਗੱਲਾਂ ਕਰਨਾ ਮਾਂ ਸਾਹਮਣੇ, ਸ਼ਰਮ ਨਹੀਂ ਆਉਂਦੀ ਤੈਨੂੰ ਮਾਸਾ ਕਿਤੇ?
ਗੱਲਾਂ ਕਰਦਾ ਵਾ।
ਕੀ ਤੇਰੀ ਇੱਜ਼ਤ ਨੂੰ ਨੇ ਪੋਚਾ ਮਾਰਤਾ ਵੇ ਹੈ? ਹੱਦ ਹੋ ਗਈ।
ਉਹ ਕੰਨੀ ਸੁਣਿਆ ਸਭ ਕੁਝ ਠੀਕ ਆ ਮੈਂ।
ਕਿੰਨੇ ਸੁਣਿਆ?
ਆਹੋ।
ਨਾ ਉਹ ਵੱਡਾ ਹੁੰਦਾ ਉਹ ਮੈਂ ਕੰਨੇ ਜੋਤੀ ਕੰਨੇ ਸੁਣਦਾ ਤੇ ਉਹਦਾ ਚਪੇੜਾ ਉਦੋਂ ਧਰੇ ਦੋ ਮੂੰਹ ਤੇ। ਨਾਲੇ ਉਹਨੂੰ ਪਤਾ ਲੱਗਿਆ ਕਿ ਮੇਰੀ ਗੱਲ ਸੁਣ ਨਾ, ਮੈਨੂੰ ਪਤਾ ਲੱਗਿਆ ਕਿ ਮੇਰੀ ਧੀ ਗਲਤੀ ਤੇ ਇਹਨਾਂ ਨੇ ਸੁਣਿਆ ਵਾ, ਇਹ ਗੱਲ ਸੱਚੀ ਆ, ਤੇ ਮੈਂ ਤੁਹਾਡੀ ਗੱਲਾਂ ਦਾ ਕਿੱਦਾਂ ਯਕੀਨ ਕਰ ਲਾਂ?
ਚਪੇੜਾਂ ਧਰੋ। ਉਹ ਤੂੰ ਮੰਮੀ ਦੀ ਸਾਈਡ ਲਈ ਨਹੀਂ ਗੱਲ ਗੱਲ ਤੇ ਅਸੀਂ ਚਪੇੜਾਂ ਮਾਰ ਕੇ ਕੀ ਕਰੀਏ ਉਹਨੂੰ?
ਮੇਰੀ ਗੱਲ ਸੁਣ, ਜਦੋਂ ਗੱਲ ਕਰਨ ਡਈ ਆ ਹਨਾ, ਤੂੰ ਵੀ ਆਣ ਕੇ ਹਾਂ ਗੱਲ ਕਰਦਾ, ਮੈਂ ਕੰਨੀ ਸੁਣਿਆ, ਮੈਂ ਕੰਨੀ ਸੁਣਿਆ, ਉਹ ਵੀ ਇਹੋ ਗੱਲ ਕਰਦਾ ਵਾ, ਤੇ ਉਦੋਂ ਉਹਦੇ ਕੰਨ ਭੰਨੇ ਨਹੀਂ ਗਏ ਹੈ? ਉਦੋਂ ਦੋ ਚਪੇੜਾ ਮੂੰਹ ਤੇ ਮਾਰਦੇ।
ਕੰਨ ਭੰਨੇ ਨਹੀਂ ਗਏ। ਉਹ ਤਾਂ ਸਾਡੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਅੱਛਾ, ਤੁਸੀਂ ਸਿਆਣੇ ਜੇ, ਗੱਲ ਕੋਈ ਨਹੀਂ ਆ, ਗੱਲ ਸਿਰਫ ਇੰਨੀ ਆ ਵੀ ਤੁਸੀਂ ਦੋਵੇਂ ਨਿੱਲ, ਉਹ ਹੁਣ ਪੜ੍ਹਨ ਡਈ ਆ ਤੇ ਤੁਹਾਡੇ ਸਿਰ 'ਚ ਸਵਾਹ ਪੈਣ ਡਈ ਆ।
ਮੇਰੀ ਸੁਣ ਲੈ ਗੱਲ, ਅਸੀਂ ਨਹੀਂ ਹੁਣ ਪੜਨ ਜਾਣ ਦੇਣਾ ਕਿਤੇ, ਠੀਕ ਆ? ਤੇ ਜਿੱਥੇ ਭੂਆ ਰਿਸ਼ਤਾ ਕਹਿਣ ਡਈ ਆ ਨਾ, ਚੁੱਪ ਚਪੀਤੇ ਰਮਾਨ ਨਾਲ ਉੱਥੇ ਕਰ ਦੋ, ਸਿੱਧੀ ਪਤਲੀ ਦੀ ਗੱਲ ਵਾ।
ਤੁਸੀਂ ਨਾ ਤੁਸੀਂ ਭਾਵੇਂ ਜੋ ਮਰਜ਼ੀ ਕਰ ਲਓ, ਜਿੱਥੇ ਭੂਆ ਕਹਿੰਦੀ ਆ ਨਾ, ਮੈਂ ਵੀ ਰਿਸ਼ਤਾ ਉੱਥੇ ਨਹੀਂ ਕਰਨਾ। ਆ ਮੇਰੀ ਕੁੜੀ ਦੇ ਸਿਰਫ ਹੁਣ ਪੇਪਰ ਹੋਣ ਵਾਲੇ ਆ, ਇਹਦਾ ਮੈਂ ਸਾਲ ਨਹੀਂ ਮਾਰਨਾ। ਚੰਡੀਗੜ੍ਹ ਤੋਂ ਉਹਨੇ ਜਾਣਾ ਵਾ, ਉਹਨੇ ਪੇਪਰ ਵੀ ਦੇਣੇ ਆ, ਆਪਣਾ ਕੋਰਸ ਉਹਨੇ ਪੂਰਾ ਕਰਨਾ ਵਾ। ਲੱਗੀ ਸਮਝ? ਆ ਤੁਹਾਡੇ ਗੱਲਾਂ ਚ ਆਣ ਕੇ ਤੇ ਮੈਂ ਉਹਦਾ ਬੇੜਾ ਗਰਕ ਨਹੀਂ ਕਰਨਾ। ਕੀਤੀ ਕਰਾਇਆ ਸਭ ਕੁਛ ਖੋਹ ਚ ਨਹੀਂ ਪਾਉਣਾ ਮੈਂ।
ਪੇਪਰ ਦਵੇ, 100 ਵਾਰੀ ਦਵੇ, ਪਰ ਰਿਸ਼ਤਾ ਹੋਊਗਾ ਤੇ ਜਾਊਗੀ, ਨਹੀਂ ਤੇ ਨਹੀਂ ਜਾਊਗੀ ਇੱਥੋਂ ਹੁਣ। ਇਹ ਵੀ ਤੈਨੂੰ ਮੈਂ ਗੱਲ ਕਹਿ ਤੀ ਮੰਮੀ।
ਨਾ ਕਿਉਂ ਹੋ ਰਿਸ਼ਤਾ? ਉਹ ਮੈਂ ਤਾਂ ਭਿੱਖ ਮੰਗੀ ਦੀ ਕਦੀ ਵੀ ਨਹੀਂ ਲੈਂਦਾ ਰਿਸ਼ਤਾ ਹੈ। ਗੱਲਾਂ ਕਰਦਾ ਫਿਰਨਾ ਤੂੰ।
ਉਹ ਚੰਗਾ ਭਲਾ ਮੁੰਡਾ ਵਾ, ਪੜ੍ਹਾਈ ਵੀ ਇਹਦੇ ਲਈ ਕਰਨ ਡਿਆ, ਠੀਕ ਆ ਨਾ?
ਨਾ ਤੂੰ ਕਿੱਥੇ ਵੇਖ ਲਿਆ? ਇਹਦੇ ਵਾਲੀ ਕਾਂਡਿਆ ਪੜ੍ਹਾਈ।
ਦੱਸਿਆ ਮੈਨੂੰ ਫੁੱਫੜ ਨੇ।
ਤੁਹਾਨੂੰ ਸਾਰੇ ਟੱਬਰ ਨੂੰ ਅੱਗ ਲੱਗੀ, ਬਸ ਇੱਕੋ ਹੀ ਅੱਗ ਲੱਗੀ ਆ, ਇਹਨੂੰ ਘਰੋਂ ਕੱਢ ਦਈਏ। ਨਾ ਬਹੁਤੀ ਕਾਹਲੀ ਤੇ ਆਪਣਾ ਵਿਆਹ ਕਰਾ ਲਾ।
ਘਰੋਂ ਕੱਢ ਦਈਏ, ਆਪਣਾ ਵਿਆਹ ਕਰਾ ਲਾ ਇੱਥੇ।
ਆਹੋ, ਤੂੰ ਵੀ ਬੰਨ ਆਪਣੇ ਆਪ ਨੂੰ। ਅਵਾਰਾ ਫਿਰਦਾ ਰਹਿਣਾ, ਕੁੱਤੇ ਵਾਂਗੂ ਫਿਰਦਾ ਰਹਿਣਾ ਸਾਰੀ ਦਿਹਾੜੀ।
ਉਹ ਕੋਈ ਨਹੀਂ, ਹੋ ਜਾਊਗਾ, ਹੋ ਜਾਊਗਾ ਵਿਆਹ।
ਤੈਨੂੰ ਕੋਈ ਬੰਨਣ ਵਾਲੀ ਆ ਜੇ, ਆਪਣਾ ਆਪ ਵੀ ਵੇਖਿਆ ਕਰ ਨਾ, ਸਾਰੇ ਇਲਜ਼ਾਮ ਉੱਤੇ ਲਾਉਂਦੇ।
ਫਿਰਦਾ ਰਹਿਣਾ ਇੱਥੇ। ਪਰ ਜਿਹੜੀਆਂ ਮੈਂ ਗੱਲਾਂ ਤੇ ਦੱਸੀਆਂ ਵਾ ਨਾ, ਇਹ ਤੇ ਹੁਣ ਅਮਲ ਕਰਨਾ ਵਾ, ਠੀਕ ਆ ਨਾ?
ਕਿਉਂ ਕਰਾਂ ਅਮਲ ਮੈਂ?
ਆਹੋ, ਦੋਵੇਂ ਜਣੀਆਂ ਸਲਾਹ ਕਰ ਲਓ ਆਪਸ ਚ ਵੀ ਇਹ ਗੱਲ ਕਿੱਦਾਂ ਮੰਨਣੀ ਆ।
ਇਹ ਗੱਲਾਂ ਸੱਚਾਈ ਨਹੀਂ ਹੈਗੀ। ਅਸੀਂ ਨਹੀਂ ਮੰਨਣੀ ਗੱਲ ਇਹ। ਆਹ ਨਾ, ਇਹ ਵਿਆਹ ਤੂੰ ਮਨਾ ਲਾ ਫਿਰ, ਜਿੱਦਾਂ ਕਰਨਾ ਕਰ ਲਾ।
ਆਹ ਮੰਨਣੀ ਭਲਾ ਆਉਂਦੀ ਸਾਨੂੰ ਮਨਾਉਣੀ ਫਿਰ।
ਕਿੱਡਾ ਭੂਏ ਚੜਦਾ ਵਾ, ਹੱਦ ਹੀ ਹੋ ਗਈ ਆ। ਸਾਰਾ ਟੱਬਰ ਇੱਕੋ ਪਾਸੇ ਵਗ ਗਿਆ ਵਾ। ਜੇ ਸਨੀ ਆਉਂਦਾ ਉਹ ਵੀ ਇਹੋ ਗੱਲ ਕਰਦਾ ਵਾ, ਜੇ ਇਹ ਆਇਆ ਤੇ ਇਹ ਵੀ ਇਹੋ ਗੱਲ ਕਰਦਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਅਮਨ ਇਹ ਕੀ ਕੰਮ ਕਰਨ ਡਈ ਵਿੱਚੋਂ ਵਿੱਚ ਹੀ। ਨਾ ਉਹ ਬਕਦੀ ਆ, ਨਾ ਕੁਛ ਦੱਸਦੀ ਆ। ਤੇ ਜੇ ਕੋਈ ਗੱਲ ਹੈਗੀ ਆ ਤੇ ਦੱਸ ਦੇ ਮੈਨੂੰ, ਤੇ ਮੈਨੂੰ ਕੋਈ ਪਤਾ ਹੋਵੇ। ਪਰ ਨਾ ਉਹ ਆਂਦੀ ਮੈਂ ਸੱਚੀ ਆ, ਮੈਂ ਕੋਈ ਗਲਤ ਹੈ ਹੀ ਨਹੀਂ ਆ। ਤੇ ਫਿਰ ਮੈਂ ਕਿੱਦਾਂ ਮੰਨ ਲਾਂਗਾ ਮੇਰੀ ਕੁੜੀ ਗਲਤ ਵਾ? ਪੇਪਰ ਨਹੀਂ ਦੇਣੇ ਉਹਨੇ, ਚੰਡੀਗੜ੍ਹ ਨਹੀਂ ਜਾਣਾ। ਮੈਂ ਵੇਖੂੰਗੀ ਨਾ ਕੌਣ ਰੋਕਦਾ ਉਹਨੂੰ ਚੰਡੀਗੜ੍ਹ ਜਾਣ ਵਾਸਤੇ। ਪੜ੍ਹਾਈ ਤੇ ਪੂਰੀ ਕਰਕੇ ਰਹਿਣਾ ਮੇਰੀ ਕੁੜੀ ਨੇ। ਆਹ ਦੇ 2-4 ਮਹੀਨੇ ਰਹਿ ਗਏ ਆ, ਇਹਨਾਂ ਕਰਕੇ ਹੁਣ ਮੈਂ ਬਾਕੀ ਸਾਲ ਨਹੀਂ ਖਰਾਬ ਕਰਨੇ। ਕੋਰਸ ਕਰੂ ਪੂਰਾ, ਕਿਤੇ ਨੌਕਰੀ ਚੰਗੀ ਮਿਲੂਗੀ, ਕਿਤੇ ਇੱਜ਼ਤ ਹੋਊਗੀ ਸਹੁਰੇ ਘਰ ਉਹਦੀ। ਉਹ ਵੀ ਟੌਰ ਨਾਲ ਆਪਣੀ ਜ਼ਿੰਦਗੀ ਜੀਊਗੀ, ਆਪਣੇ ਪੈਸੇ ਆਪਣੀ ਕਮਾਈ ਆਪ ਕਰੂਗੀ, ਆਪ ਖਰਚੂਗੀ। ਇਹਨਾਂ ਨੂੰ ਕੀ ਪਤਾ ਖੋਤਿਆਂ ਨੂੰ, ਨਾ ਨਖੱਤੇ ਆਪ ਪੜ੍ਹੇ ਲਿਖੇ ਤੇ ਨਾ ਹੀ ਆਂਦੇ ਗਾੜੀ ਉਹਨੂੰ ਪੜ੍ਹਨ ਦੇਣਾ ਵਾ। ਆ ਮੂੰਹ ਤੇ ਕਾਲਖ ਪੋਤਣ ਡਈ ਆ ਨਾ ਤੁਹਾਡੇ, ਗੱਲ ਹੋਰ ਕੋਈ ਨਹੀਂ ਆ। ਤੁਹਾਨੂੰ ਸ਼ਰਮ ਆਉਂਦੀ ਆ ਵੀ ਲੋਕਾਂ ਕਹਿਣਾ ਭੈਣ ਚੰਗਾ ਪੜ੍ਹ ਕੇ ਤੇ ਭਰਾ ਦੋਵੇਂ ਵਿਹਲੇ ਨਖੱਟੂ ਤੁਰੇ ਫਿਰਦੇ ਆ ਪੈਲੀ ਦੇ ਸਿਰ ਤੇ ਬਸ। ਇਹੋ ਤੋਹ ਪਿਓ ਨੇ ਬਣਾ ਤੇ 4 ਕਿੱਲੇ ਤੇ ਐਸ਼ਾਂ ਕੰਡੇ ਜੇ, ਜੇ ਨਾ ਪੜਾਏ ਹੁੰਦੇ ਤੁਸੀਂ ਤੁਰੇ ਫਿਰਨਾ ਏਦਾਂ ਹੀ। ਘੱਲਣਾ ਨਹੀਂ ਅਮਨ ਨੂੰ ਚੰਡੀਗੜ੍ਹ, ਮੈਂ ਵੀ ਨਹੀਂ ਕੌਣ ਰੋਕਦਾ ਵਾ।